ਇੱਕ ਵਾਰੀ ਮੰਮੀ ਮੰਮੀ ਇੱਕ ਵਾਰੀ ਕਹਿ ਮੈਨੂੰ ਸੋਡਾ ਵਾਟਰ ਲੈ ਦੇਵੇ, ਰੋਜ਼ ਬਾਲਮਾ ਕਹਿੰਦੀ ਹੈ। ਹਾਂਜੀ ਸਾਹਿਬ ਜੀ, ਕੀ ਹਾਲ ਚਾਲ ਹੈ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਜਦੋਂ ਦਾ ਇੰਸਟਾ ਤੇ ਫੇਮਸ ਹੋ ਗਿਆ ਨਾ, ਤੇ ਉਸ ਤੋਂ ਬਾਅਦ ਹੁਣ ਮੈਂ ਵਲੌਗ ਸ਼ੁਰੂ ਕਰਨ ਲੱਗਾ ਆ, ਕਿਉਂਕਿ ਜੋ ਮੇਰਾ ਫਰਜ਼ ਸੀ ਮੈਂ ਤੁਹਾਨੂੰ ਦੱਸਾਂ ਕਿ ਆਪਣਾ YouTube channel ਵੀ ਆ, ਆਪਾਂ ਵਲੌਗ ਸ਼ੁਰੂ ਕਰਦੇ। ਅੱਜ ਆਪਾਂ ਜਾ ਰਹੇ ਆ ਪ੍ਰੀਤ ਹੁਣਾਂ ਦੇ ਘਰ, ਕਿਉਂਕਿ ਜੋ ਪ੍ਰੀਤ ਨੂੰ ਮੰਮੀ ਹੁਣੀ ਵੀ ਨਹੀਂ ਮਿਲੇ, ਪ੍ਰੀਤ ਦੇ ਫੈਮਿਲੀ ਨੂੰ, ਤੇ ਨਾ ਆਪਣਾ ਐਮੀ ਮਿਲਿਆ, ਠੀਕ ਆ। ਤੇ ਉਹਦੇ ਨਾਲ ਇਦਾਂ ਗੱਲ ਆ ਵੀ ਆਪਾਂ ਜਾ ਰਹੇ ਆ ਤੇ ਹੁਣ ਕੀ
ਉਹ ਚੱਲ, ਤੇਰਾ ਜੱਬ ਖਾਨ ਨਹੀਂ ਮੁੱਕਦਾ ਹੈਗਾ। ਆ ਤੂੰ ਕ- ਤ- ਤੁਰਨਾ ਕਿ ਨਹੀਂ ਤੁਰਨਾ?
ਉਹ ਮੰਮੀ ਕੀ ਹੋ ਗਿਆ ਤੁਰਨ ਦੀ?
ਹੈਂ? ਚੱਲ ਤੁਰ ਤੁਰ ਫਿਰ।
ਨਹੀਂ,
ਤੇਰਾ ਜੱਬ ਖਾਨ ਨਹੀਂ ਮੁੱਕਦਾ।
ਜੱਬ ਖਾਨਾ ਨਹੀਂ ਆਏ, ਜਿੱਦਣ ਤੂੰ ਗੱਡੀ 'ਚ ਆਪੇ ਚਲਾ ਕੇ ਗੇੜਾ ਮਾਰਿਆ ਨਾ, ਤੈਨੂੰ ਆਪੇ ਦੱਸ ਦੋ ਮਾੜਾ ਜਿਹਾ ਮੰਮੀ ਨੂੰ, ਆਪਾਂ ਪੈਸੇ ਕਮਾਣੇ YouTube ਤੋਂ ਕਿ ਨਹੀਂ। ਚੱਲ ਪਾਣੀ ਤਾਂ ਦੇ ਦਿਓ ਫਿਰ।
ਪਾਣੀ ਪੀ ਲੈ, ਪਾਣੀ ਪੀ ਲੈ, ਚੱਲ ਤੁਰ ਜਲਦੀ ਜਲਦੀ। ਹਾਂ,
ਔਖਾ ਭਰਾਵਾ ਦੇ। ਚਲੋ ਹੁਣ ਆਪਾਂ ਚੱਲੀਏ, ਉਹ ਬਾਹਰ ਖੜਾ ਆ ਤੇ ਟੌਰ ਕੱਢ ਕੇ ਆ ਜਾਓ ਫਿਰ। ਚਲੋ ਮੰਮੀ ਚੱਲੀਏ। ਮੰਮੀ ਦੇਖ ਲਾ, ਬੇਇੱਜ਼ਤੀ ਹੁੰਦੀ ਆ ਵਲੌਗ 'ਚ, ਨਾ ਗਾਲਾਂ ਗੂਲਾਂ ਕੱਢਿਆ ਕਰ ਮੈਨੂੰ, ਮੇਰੀ ਕੋਈ ਇੱਜ਼ਤ ਆ।
ਕੋ- ਕੋਈ ਗੱਲ ਨਹੀਂ, ਇੱਜ਼ਤ ਹੈ ਤੇ ਇੱਜ਼ਤ ਸਹੀ। ਹਾਂ, ਗਾਲਾਂ ਤੇ ਕੱਢਣੀਆਂ ਹੀ ਗਾ।
ਮ- ਚੱਲ ਫੇਰ ਚੱਲ। ਆ ਦਿੱਤਾ ਹੈ ਆਪਾਂ ਲਾ ਘਰ ਨੂੰ ਤੇ ਉਹ ਖੜੇ ਆ ਬਾਹਰ, ਤੇ ਆਪਾਂ ਚੱਲੀਏ। ਅੱਛਾ ਚੀਕਾਂ ਤੂੰ ਮਾਰਦੀ ਸੀ, ਮੈਂ ਕਿਹਾ ਪਤਾ ਨਹੀਂ ਕੌਣ ਮਾਰਦਾ ਆ, ਕਿ ਨਹੀਂ ਆ ਮਾਰਦੀ ਚੀਕਾਂ, ਮੈਂ ਕਿਹਾ ਖਰੇ ਐਵੇਂ ਹੀ ਮਾਰਦਾ ਆ। ਸਾਹਿਬ ਜੀ ਹੋਏ ਆ ਤਿਆਰ, ਬੀਬੀ ਵੀ ਚੱਲੀ ਆ ਤੇ ਆ ਆਪਣੀ ਬੱਕੀ ਆ। ਤੇ ਹਾਲੋ ਮੰਮੀ ਚਾਬੀ ਪਾਓ ਲਿਫਾਫੇ 'ਚ ਜਾਂ ਰੁਮਾਲ 'ਚ।
ਉੱਤੇ ਰੱਖ।
ਚੱਲ ਆ ਜਾ ਫੇ ਘੋੜਿਆ, ਕਿੱਦਾਂ ਚੱਲੀਏ? ਚੱਲ ਬਹਿ ਫਿਰ, ਲੈ ਬਈ ਚੱਕ। ਅੱਜ ਤੇ ਮੰਨਦਾ ਨਹੀਂ ਮੁੰਡਾ, ਮੁੰਡੇ ਨੇ ਪਾਏ ਨਵੇਂ ਬੂਟ, ਨਾਲ ਪਾਏ ਕੱਪੜੇ, ਚੈੱਕ ਕਰੋ।
ਆਉਣੇ ਆਉਣੇ ਉਹ ਹੁਣੇ ਆ ਗਏ।
ਲਾ ਦਈਏ ਚਾਬੀ। ਚਲੋ ਜੀ, ਆਏ ਸੀ ਮੰਮੀ ਰਹਿ ਗਏ ਸੀ ਜੁੱਤੀ ਖਣੋ, ਤੇ ਬਾਕੀ ਆ ਭਾਈ ਦਿਖਾ ਰਹੇ ਆ। ਆ ਭਾਈ ਕੋ ਜਿਹਨੇ ਲੈਣ ਆਉਣਾ ਭਾਈ ਦੱਸ ਦੋ ਫੇ ਕਿੱਥੇ ਲੈਣ ਆਉਣਾ ਸਾਰਿਆਂ ਨੇ।
ਬਸਤੀ ਸ਼ੇਖ,
ਬਸਤੀ ਸ਼ੇਖ ਤਾਂ ਕਿ- ਕਿੰਨਾ ਵੱਡਾ ਆ।
ਬਸਤੀ ਸ਼ੇਖ ਮਹੱਲਾ ਚਾਇਆ।
ਬਸਤੀ ਸ਼ੇਖ ਮੱਲਾ ਚਾਇਆ।
ਹਾਂ ਚਾਹ ਆ ਉਦਾਂ ਦੀਆਂ ਨਹੀਂ ਭਾਈ, ਆਪਾਂ ਨੂੰ ਸੋਬਰ ਜੀ ਜੁੱਤੀ ਦੇ ਚਾਹੀਦੀ ਹੈ ਜਿੱਦਾਂ।
ਹਾਂ, ਲੈ। ਆ ਕਿਵੇਂ ਦੀ ਘਰ ਪਾਉਣ ਵਾਲੀ?
ਪਾ ਕੇ ਦੇਖੋ ਤੁਸੀਂ।
ਪਾ ਲਓ ਪਾ ਲਓ।
ਇਹਦੇ ਨਾਲ ਨਾ ਤੁਸੀਂ ਆਹ ਲੈ ਲਓ, ਆਹ ਸਹੀ ਹੈ।
ਆਹ ਦੇਖੋ ਮਹਾਰਾਜ ਜੀ,
ਨਹੀਂ।
ਨਹੀਂ ਆ ਚਾਹੀਦੀਆਂ ਹੀ ਨਹੀਂ, ਆ ਨਹੀਂ ਚਾਹੀਦੀਆਂ ਇਦਾਂ।
ਆ ਵੀ ਸੋਹਣਾ ਪੀਸ। ਇਹ ਕੇ ਦੇਖੋ ਜੀ।
ਉਹ ਨਹੀਂ, ਇਹ ਪਾਉਂਦੀ ਹੀ ਨਹੀਂ ਮੰਮੀ ਇਦਾਂ ਦੀ।
ਅੱਛਾ, ਪੈ ਫਿਰ ਇਹਨਾਂ ਨੂੰ ਏਪੀਐਲ ਦੀ ਦੇ ਦੇ।
ਆਹ ਸਿੰਪਲ ਸਹੀ ਹੈ ਨਾ?
ਨਾ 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 ਨਾ
ਏਪੀਐਲ ਦੀ ਵੀ ਸ਼ੇਪ ਹੀ।
ਸਿੰਪਲ ਹੈ।
ਯਾਰ, ਜੁੱਤੀ ਗਰਗਾਬੀ ਟਾਈਪ ਕੋਈ ਬੰਦ ਦੇ ਦਿਓ।
ਬੈ- ਬੈਲੀ ਲੈਣੀ, ਬੈਲੀ ਬੈਲੀ ਬੈਲੀ
ਹਾਂ ਬੈਲੀ ਜਿੱਦਾਂ ਲੋਫਰ ਨਹੀਂ ਆਉਂਦਾ ਉਦਾਂ ਦਾ ਕੋਈ।
ਬੈਲੀ ਦਿਖਾ ਦਿਓ।
ਅੱਛਾ, ਬੈਲੀ ਲੈਣੀ ਹੈ।
ਇਹ ਨਾ ਮੰਮੀ ਇਹ ਬੀਬੀਆਂ ਪਾਉਂਦੀਆਂ, ਇਹ ਬੀਬੀ ਸਾਡੀ ਆ ਹੋਰ ਸਾਹਿਬ ਦੀ, ਜਿਹੜੀ ਅੰਮ੍ਰਿਤਧਾਰੀ ਬੀਬੀਆਂ ਹੁੰਦੀਆਂ ਉਹ ਪਾਉਂਦੀਆਂ ਹੀ ਉਹ ਸਿੰਪਲ ਦੀਆਂ ਪਾਉਂਦੀਆਂ, ਮਤਲਬ ਮੰਮੀ ਹੁਣਾਂ ਦੀ ਆਦਤ ਹੀ ਇਦਾਂ ਦੀ ਆ, ਹੋਰ ਨਹੀਂ ਕੋਈ ਮਸਲਾ। ਹੋਰ ਕਿਹੜੇ ਆ ਗਏ?
ਵੈਸੇ ਲੱਗਦਾ ਨਹੀਂ ਭਾਈ ਤੁਹਾਨੂੰ ਅੰਮ੍ਰਿਤਧਾਰੀ ਬੰਦੇ ਦਾ ਔਖਾ ਆ ਵੀ ਉਹਨੇ ਸੋਬਰ ਜੀ ਚੀਜ਼ ਪਾਉਣੀ ਹੈ। ਲੈ ਤਾਂ ਮੰਮੀ ਛੱਡੂਗੀ ਥੱਲੇ ਕਾਲੀ ਲੋਫਰ ਬੈਲੀ।
ਬੜਾ ਸੋਹਣਾ ਪੀਸ। ਕਰੀ ਆਂਟੀ ਟਰਾਈ।
ਹਾਂ ਪੈਰ
ਹਾਂਜੀ, ਸਾਈਡ ਤੁਹਾਡੀ ਠੀਕ ਹੈ ਵਾਲਾ। ਸਿੰਪਲ ਸੋਬਰ ਚੀਜ਼ ਹੈ।
ਲਓ ਜੀ।
ਐਮਬੀ ਚ ਇੱਕ ਆਰਟੀਕਲ ਹੈਗਾ ਲਾਈਕਰਾ ਕੋਲਡ,
ਹਾਂ ਮੰਮੀ, ਆਹ ਆਰਟੀਕਲ ਜ਼ਿਆਦਾ ਵਧੀਆ ਆਹ ਵਾਲਾ।
ਖੋਲ ਇੱਕ ਖੁੱਲੀ ਹੈ।
ਕੰਫਰਟੇਬਲ ਰਹੇਗਾ।
ਆਹ ਕਾਲੀ, ਆਹ ਪੂਰੀ ਕਾਲੀ ਪਾਓ।
ਛੱਡ
ਇੱਕ ਵਾਰੀ ਮੰਮੀ, ਮੰਮੀ ਇੱਕ ਵਾਰੀ ਕਹਿ ਮੈਨੂੰ ਸੋਡਾ ਵਾਟਰ ਲੈ ਦੇਵੇ, ਰੋਜ਼ ਬਾਲਮਾ ਕਹਿੰਦੀ।
ਚਲੋ
ਆ ਲੈ ਜਾ,
ਠੀਕ ਹੈ,
ਟੌਰ ਬਣ ਗਈ ਵੀ, ਟੌਰ ਬਣ ਗਈ ਬੀਬੀ ਸਾਡੀ ਦੀ।
ਦੇਖੋ ਮਾੜਾ ਜਿਹਾ ਇੱਧਰ ਮੇਰੇ ਵੱਲ।
ਤੁਰ ਕੇ ਵੇਖ ਲਓ
ਇੱਕ ਬੂਟਾਂ ਦਾ ਜੋੜਾ ਉਵੇਂ ਪਿਆ ਤੁਹਾਡੀ ਦੁਕਾਨ ਤੋਂ ਖੜਿਆ।
ਤੇ ਵਾਪਸ ਕਰਨਾ ਹੁਣ ਉਹ। ਚੱਲ ਤੁਰ ਕਿੱਦਾਂ। ਲੈ ਬਈ ਓਕੇ ਕਰਾਤੀ।
ਅੰਮੀ ਗਿਆ ਮੈਂ ਕਰਦੇ ਕਰਦੇ
ਨਹੀਂ ਹੈਗੀ, ਕੰਫਰਟੇਬਲ ਹੈਗੀ।
ਓਕੇ ਮੰਮੀ ਠੀਕ ਆ, ਓਕੇ ਆ।
ਹਾਂਜੀ ਆਹ ਤੇ ਜੋ ਡੱਬਾ ਇੱਕ ਚੱਪਲ ਕਰ ਲਓ, ਕਿੱਥੇ ਰੱਖੂਗੇ
ਚਲੋ ਫੇ
ਲਓ ਜੀ, ਉਹ ਭਾਈਓ ਤੁਸੀਂ ਨਾਲ।
ਆਪਾਂ?
ਇਹ ਜਾਂਦਿਆਂ ਲੈ ਜਾਂਗੇ ਭਾਜੀ, ਇੱਕ ਵਾਰੀ ਅਸੀਂ ਚੱਲੇ। ਠੀਕ ਹੈ।
Okay sir.
ਲਓ ਪਾਂਡੇ ਜੀ ਨਿਕਲੇ ਨੇ।
ਮੂੰਹ ਕਿਧਰ ਹੈ?
ਚੱਲ ਆ ਜਾ ਫੇ,
ਆਏ ਸੋਹਣਿਓ, ਕੀ ਹਾਲ ਚਾਲ ਜੋ ਦੋਸਤੋ?
ਚੱਲ ਆ ਜਾ, ਆ ਜਾ, ਆ ਜਾ, ਆ ਜਾ, ਤੈਨੂੰ ਮੰਮੀ ਨਾਲ ਮਿਲਾਈਏ। ਕਿਹਨਾਂ ਮਿਲਾਈਏ?
ਮੰਮੀ ਨਾ ਆਇਆ, ਅੰਦਰ ਸ਼ੇਰ ਰੱਖਿਆ, ਉਹ ਡਰ ਗਿਆ।
ਆ ਜਾ, ਸ਼ੇਰ ਥੋੜਾ ਰੱਖ।
ਆਇਆ ਮਾਤਾ ਜੀ, ਸਤਿ ਸ਼੍ਰੀ ਅਕਾਲ।
ਚੱਲ ਆ ਜਾ, ਇਹ
ਆ ਜਾਓ।
ਚੱਲ ਵੀ। ਹਾਂ ਇੱਧਰ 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 ਹੋਰ ਚੱਲ ਫੇ।
ਹੈਲੋ ਹੈਲੋ, ਕੈਸੇ ਹੋ? ਠੀਕ ਹੈ?
ਨਹੀਂ ਬੁਲਾਉਣਾ ਨਹੀਂ ਫੇ, ਬੁਲਾਉਣਾ ਨਹੀਂ ਫੇ।
ਠੀਕ ਹੈ। ਕੀ ਹੋਇਆ ਤੈਨੂੰ ਪੁੱਛਿਆ?
ਇਹ ਇਦਾਂ ਦਾ ਹੀ ਆ। ਲਓ ਜੀ, ਮੇਲ ਮਿਲਾਪ ਹੋਣ ਲੱਗ ਪਏ।
ਕਹਿੰਦਾ ਇਹ ਉਹਨਾਂ ਨੇ ਟੂਟੀ ਵੱਜੀ ਬਾਥਰੂਮ ਚ ਡਿੱਗਿਆ, ਉਹਨਾਂ ਨੂੰ ਪੁੱਛ ਲਈ ਵੀ ਕਿੱਥੇ ਵੱਜੀ ਆ ਟੂਟੀ।
ਪੂਰਾ ਧਿਆਨ।
ਬਾਬਾ ਜੀ,
ਉਹ ਕੱਛਾ ਮਹਿਕਮਾ ਉਹਨੇ ਕਦੀ ਪਾਇਆ ਹੀ ਨਹੀਂ ਪਜਾਮਾ।
ਹੈਲੋ।
ਚੱਲ ਮਿਲ ਫੇ।
ਉਹ ਨਾਲੀ ਕਹ ਜਾ
ਅੱਜ ਪਹਿਲੀ ਵਾਰੀ ਮੇਲ ਹੋਏ ਆ ਤਾਂ ਕਰਕੇ।
ਆ ਜਾਓ, ਆ ਜਾਓ।
ਆਜੋ ਆਜੋ, ਜਿੱਦਾਂ ਪਹਿਲਾਂ ਬੁਲਾਉਂਦੇ।
ਸਤਿ ਸ਼੍ਰੀ ਅਕਾਲ ਮਾਤਾ ਜੀ, ਆਓ ਜੀ।
ਆਓ ਜੀ,
ਰਾਤ ਦੁੱਗਣੀ ਤੇ ਦਿਨ ਚੌਗੁਣਾ।
ਆਓ ਜੀ।
ਤੁਹਾਨੂੰ ਲੱਗਦਾ ਵੀ ਇੰਨੇ ਸਿਆਣੇ ਹੋਵਾਂਗੇ ਅਸੀਂ ਸਾਰੇ ਜਣ ਕਿ ਨਹੀਂ?
ਬਹੁਤ ਸਿਆਣੇ ਜੀ ਅਸੀਂ, ਕੋਈ ਚੱਕਰ ਨਹੀਂ। ਹੋਰ ਕੀ।
ਸਿਰ ਦੁਖਦਾ ਹੈ?
ਅੱਗੇ ਹੋ ਜਾਓ, ਅੱਗੇ ਹੋ ਜਾਓ।
ਕੋਈ ਨਹੀਂ।
ਚੱਲ ਢਿੱਲਾ ਕਰ ਦਿੰਦਾ ਮੈਂ, ਲਿਆ ਢਿੱਲਾ ਕਰਨਾ।
ਇੰਨਾ ਟਾਈਟ ਬੰਨਤਾ ਬਾਬਾ।
ਨਹੀਂ ਨਹੀਂ ਹੈਗਾ, ਢਿੱਲਾ ਹੀ ਆ।
ਪਾਣੀ
ਪਾਣੀ ਪਿਆ ਪਾਂਡੇ ਪਾ,
ਕਿਹਦੇ
ਨਹੀਂ, ਸਾਦਾ ਮੈਨੂੰ ਤਾਂ ਦੇ ਦਿਓ।
ਸਿੰਪਲ ਪਾਣੀ ਦੀ।
ਸਾਦਾ ਪਿਆ ਦੇ।
ਪੁੱਛ ਲਾ, ਲੈ ਹਾਲ ਚਾਲ ਮੰਮੀ ਨੂੰ।
ਕੀ ਹਾਲ ਆ ਪੁੱਤ?
ਲੈ ਲੱਗ ਬਹੁਤ ਜ਼ਿਆਦਾ।
ਟਾਈਟ ਬੰਨਿਆ ਪਟਕਾ, ਟਾਈਟ ਹੈ?
ਟਾਈਟ ਆ।
ਨਹੀਂ, ਟਾਈਟ ਨਹੀਂ, ਢਿੱਲਾ ਹੀ ਆ ਉਦਾਂ ਦਾ।
ਹੈ
ਤੇ
ਕੀ ਆ ਬੁੱਗੇ ਪੁੱਤ? ਜਿੱਦਾਂ ਦੇ ਅਸੀਂ ਦੇਖਦੇ ਉਦਾਂ ਦੇ ਨਹੀਂ ਹੈਗੇ।
ਹੋਰ ਫੇ ਪ੍ਰੀਤ ਜੀ, ਕੀ ਮਾਹੌਲ ਆ?
ਨਿਆਣਿਆਂ ਨੂੰ ਅਸੀਂ ਬਹੁਤ ਪਿਆਰ ਕਰਦੇ ਆ।
ਓਕੇ ਰਿਪੋਰਟ ਦਿਖਾ।
ਓਏ
ਚੀਜੀ ਲੈ, ਚੀਜੀ ਲਾ ਕੇ ਆਉਣਾ ਮੈਂ ਕਿੰਨੀ ਹੋਈ।
ਉਹ
ਐਮੀ, ਆਈ ਲਵ you.
ਉਹਦੀ ਬੀਬੀ ਕਹਿੰਦੀ
ਓਏ ਓ ਬੁੱਗੀ।
ਹੈ
I love you ਤੇ ਆਈ ਲਵ you ਕਾ ਮਤਲਬ
ਹੈ ਆਈ ਲਵ you.
ਇੱਲੂ ਇੱਲੂ।
ਭੋਲਾ ਭੋਲਾ।
ਹੁਣ ਆਦਤ ਪਾ ਤੂੰ। ਚੱਲ ਕਰਦਾ ਮੈਂ ਬੰਨ ਦੇਣਾ।
ਘਰੇ ਫੇਰ ਏਦਾਂ ਰਹਿੰਦਾ ਵਾ ਨਾ ਰੁਮਾਲ ਚ ਹੀ।
ਸਕੂਲ ਸਕੂਲ ਦੀ ਆਦਤ ਪਾ।
ਬਾਬੇ ਬਾਬਾ ਜੀ
ਸਕੂਲ ਜਾਂਦਾ ਨਹੀਂ ਹੈ
ਜਾਂਦਾ ਕਰਦਾ ਮੈਂ ਢਿੱਲਾ।
ਤੇ ਪਟਕਾ ਨਹੀਂ ਬੰਨ ਕੇ ਭੇਜਦੇ?
ਬੰਨ ਕੇ ਭੇਜਦੇ ਆ, ਫਿਰ ਮੈਡਮ ਢਿੱਲਾ ਕਰ ਦਿੰਦੀ ਨਾ।
ਅੱਛਾ ਅੱਛਾ,
ਹਾਂ,
ਤੇ ਟਾਈਟ ਥੋੜੀ ਬੰਨਣਾ ਆ।
ਮੈਡਮ ਢਿੱਲਾ। ਨਹੀਂ, ਢਿੱਲਾ ਹੀ ਆ, ਬਿਲਕੁਲ ਢਿੱਲਾ ਆ।
ਤੇ ਫੇਰ ਉਹਦੇ ਕੀ ਜਗ੍ਹਾ ਲਟਕਾਤੀ ਅੱਗੇ ਨੂੰ?
ਉਹ ਕਰ ਨਹੀਂ
ਮੇਰੇ ਘਰ ਦੇ ਭਰਾਵਾ ਪਿਆਜ਼ ਰੱਖ ਦਿੰਦੇ ਸੀ ਜੂੜੇ 'ਚ।
ਹੈ
ਮੇਰੇ ਘਰ ਦੇ ਪਿਆਜ਼ ਰੱਖ ਦਿੰਦੇ ਜੂੜੇ 'ਚ। ਐਮੀ ਦੇ ਜੂੜੇ 'ਚ ਕੀ ਰੱਖਿਆ ਬਾਈ?
ਵਾਲ ਆ ਉਹਦੇ ਮਾਮਾ, ਪਿਆਜ਼ ਤੋੜੋ ਆ।
ਓਕਾ।
ਸਾਡੇ ਘਰੇ ਭਰਾਵਾ ਮੇਰੀ ਮਾਤਾ ਨੇ ਇੱਕ ਵਾਰੀ ਬੰਨਿਆ ਉਹਨਾਂ ਨੇ, ਉਹ ਉਹ ਨਹੀਂ ਹੁੰਦਾ ਜਿੱਥੇ ਆਪਾਂ ਰੋਟੀਆਂ ਲਪੇਟੀ ਦੀਆਂ, ਉਹੀ ਮੇਰੇ ਬੰਨ ਦਿੰਦੇ ਸੀ।
ਔਖਾ ਬਾਡੇ ਦਾ ਹੋ ਗਿਆ। ਓਕੇ, ਕੀ ਬੰਦ ਈ ਪੌਣਾ
ਜਿੱਥੇ ਰੋਟੀਆਂ ਲਪੇਟੀ ਦੀਆਂ, ਉਹੀ ਆਹ ਪੌਣਾ ਹੀ ਮੇਰੇ ਬੰਨ ਦਿੰਦੇ।
ਔਖਾ।
ਮੈਂ ਵੀ ਏਡਾ, ਮੇਰੇ ਵੀ ਉਹੀ ਗੁੱਟੀ ਰੱਖ ਦਿੰਦੇ ਸੀ ਛੋਟੇ ਹੁੰਦੇ।
ਇਹ ਭਈਏ ਕਹਿੰਦਾ ਤਾਂ ਕੁੱਟੀ ਤੇ ਖਰਾਬੀ ਬਾਬਾ
ਭਰਾਵਾ ਮੈਂ ਸਾਡੇ ਸਾਡੇ ਸਰਦਾਰ ਆ,
ਬਿਹਾਰੀ
ਆਹੋ, ਸਰਦਾਰ ਆ ਉਹਨਾਂ ਦੇ ਸਾਰੇ।
ਦੱਸ ਕਿਹੜੀ ਗੱਲ ਕਰਦਾ ਤੂੰ?
ਹੈ। ਦੱਸ ਕਮਾਲ ਆ ਦੀ।
ਕੌਣ ਲੈ ਮੰਮੀ ਆਪ
ਉਹਨਾਂ ਦੇ ਸਰਦਾਰ ਆ ਸਾਰੇ।
ਕਦੀ ਕਹਿੰਦਾ ਮੈਂ ਜਾ ਕਦੀ ਕਹਿੰਦਾ ਮੈਂ ਜੰਮ ਕਦੀ ਕਹਿੰਦਾ ਮੈਂ ਜੰਮਦਾ ਕ੍ਰਿਸਚਨ ਆ, ਦੱਸ ਵੀ ਸਹੀ ਆ।
ਮੰਮੀ ਬੇਇੱਜ਼ਤੀ ਕਰਦੇ ਆ ਕਿ ਟੀਚਰ ਕਰਦੇ?
ਭਰਾਵਾ ਬੰਨਦੇ ਆ ਪੱਗ, ਬੰਨਦੇ ਆ ਪੱਗ ਸਰ, ਇਹਦੇ ਵਿੱਚ ਵੀ, ਕ੍ਰਿਸਚਨ ਚ ਵੀ ਬੰਨਦੇ ਆ।
ਉਹ ਝੂਠ ਹੋ ਗਈ। ਕੌਣ ਆ ਬੱਲਾ ਪੱਗ ਤੇਰੇ ਨਾਲੇ ਨਾਲਾ ਖਿੱਚੀ ਜਾਂਦਾ।
ਨਾਲੋਂ ਨਾਲਾ ਖਿੱਚ ਜਾਂਦਾ।
ਬਾਬਾ।
ਬੱਕਰਾ, ਮੁਰਗਾ, ਦੱਸ ਦੇ ਪੁੱਤ ਕੀ ਖਾਣਾ, ਦੱਸ ਦੇ, ਦੱਸ ਦੇ।
ਕੀ ਖਾਣਾ ਦੱਸ ਦੇ? ਬੱਕਰਾ ਮੁਰਗਾ ਕੀ ਕਹਿੰਦੇ ਆ?
ਐਵੇਂ ਨਹੀਂ ਕਰੀ ਜਾਂਦਾ।
ਬੁਕਰਾ ਖਾਣਾ? ਬੁਕਰਾ, ਖਰਗੋਸ਼, ਖਰਗੋਸ਼,
ਟਪੂਰੇ।
ਉਹ ਤੁਹਾਡੀ ਭਲੀ।
ਕਿ ਲੇਤ ਗਾਣੇ
ਇੱਕ ਇੱਕ
ਸਿਆਲ,
ਕੀ ਖਾਣੇ?
ਲੇਤ।
ਇਹ ਲੱਗਦਾ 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 ਹੈ- ਲੱਗਦਾ ਹੈ ਥਾਈਲੈਂਡ ਤੋਂ ਆਏ ਆ।
ਲੇਤ ਕੀ ਹੁੰਦਾ?
ਖਰਗੋਸ਼ ਖਵਾਉਣ ਦੇ।
ਮੱਛੀ, ਫਿਸ਼, ਫਿਸ਼ ਖਾਣੀ? ਕੇਕੜਾ ਖਾਣਾ ਪੁੱਤ, ਕੇਕੜਾ,
ਉਹ
ਮੰਮੀ ਆਈ ਭਗਤ ਤਾਂ ਬਹੁਤ ਜ਼ਿਆਦਾ ਹੋ ਗਈ।
ਡੱਡੂ ਖਾਣਾ ਦੱਸ ਦੇ ਫੇ।
ਉਹ ਕੰਬੋਡੀਆ।
ਬੋਲਦਾ ਨਹੀਂ ਉਹ ਤੇ ਫੇਰ।
ਬੋਲਦਾ ਹੀ ਨਹੀਂ ਪਿਆ ਨਾ।
ਆਹੋ, ਤੇ ਬੋਲਦਾ ਨਹੀਂ ਤਾਂ ਕਰਕੇ ਪੁੱਛਣ ਡੇ ਰੰਗ ਬਰੰਗੀਆਂ ਸ਼ੈਵਾਂ। ਪੁੱਤ ਕੀ ਖਾਣਾ ਦੱਸ ਦੇ।
ਚੰਪਾ ਖਾ ਲੈਣਾ ਬਾਬਾ।
ਸਹੀ ਦੱਸਿਓ, ਕਦੀ ਇਦਾਂ ਦਾ ਬੱਚਾ ਦੇਖਿਆ ਬਿਲਕੁਲ ਸ਼ਾਂਤ?
ਇੰਨਾ ਸ਼ਾਂਤ
ਉਹਦੇ ਉਸਕੇ ਉਹਦੀ ਉਹਦੀ ਆਵਾਜ਼ ਹੀ ਨਹੀਂ ਸੁਣੀ ਆਪਾਂ ਅਜੇ ਤੱਕ।
ਹੈ ਬੁੱਗੀਏ।
ਪੂਰਾ ਉਲਟ ਪਾਂਡੇ ਕਿੱਦਾਂ ਪੂਰਾ ਉਲਟਿਆ ਮੇਰੇ ਤੋਂ।
ਹੋਰ ਇਹ
ਇਹ ਬਾਬੇ ਦਾ ਮੁੰਡਾ ਦੇਖਦਾ।
ਇਹ ਬੜਾ
ਕਿੱਦਾਂ?
ਇਹ ਬਾਬੇ ਦਾ ਮੁੰਡਾ ਨਹੀਂ ਆ।
ਸਾਇਲੈਂਟ ਆ ਬਾਬਾ, ਕੀ ਚੱਕਰ? ਇਹ ਸਾਇਲੈਂਟ ਤੋਂ ਤਾਂ ਨਹੀਂ ਲਾਇਆ।
ਆ ਵੇਖ ਲੈ, ਪਾਂਡਾ ਕੀ ਕਹਿਣ ਡਿਆ, ਵੇਖ ਲੈ।
ਉਹ ਸੇਠੀ ਸੇਠੀ ਭਾਈ ਦਾ ਫੋਨ ਆਇਆ, ਉਹ
ਸਾਇਲੈਂਟ।
ਦੱਸ ਦੇ ਤੂੰ, ਮਾਰ ਕਮੈਂਟ, ਮਾਰ ਦੇ, ਮਾਰ ਦੇ, ਮਾਰ ਦੇ, ਮਾਰ ਦੇ ਕਮੈਂਟ, ਮਾਰ ਚੱਕ ਕੇ ਇੱਕ
ਪਤਾ ਕੀ?
ਉਹਦੇ ਕੰਨ ਤੇ ਨਾ ਮਾਰ ਦੇ ਕਿਤੇ ਉਹਦੇ।
ਮਾਰ, ਰੱਖ ਏਦਾਂ ਟਕਾ ਟਕਾ ਦੇ, ਟਕਾ ਦੇ, ਟਕਾ ਦੇ, ਸਿਆ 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 ਤਾਲੀਆਂ।
ਉਹ
ਨਹੀਂ ਨਹੀਂ, ਸੇਠੀ ਭਾਈ ਪਤਾ ਕੀ ਕਹਿੰਦਾ?
ਹੱਸਿਆ ਹੱਸਿਆ।
ਕਹਿੰਦਾ ਨਹੀਂ, ਸੇਠੀ ਭਾਈ ਪਤਾ ਕੀ ਕਹਿੰਦਾ?
ਆਇਆ ਨੈਟਵਰਕ ਆਇਆ।
ਕਹਿੰਦਾ ਉਹ ਕਾਲਾ ਜਿਹਾ ਕਿੱਥੇ ਆ? ਮੈਂ ਸੁੱਤਾ ਪਿਆ, ਮੇਰਾ ਹਾਸਾ ਨਾ ਬੰਦ ਹੋਵੇ। ਮੈਂ ਕਿਹਾ ਕਿਹੜਾ? ਕਹਿੰਦਾ ਉਹ ਪਾਂਡੇ।
ਕਹਿਣਾ ਕਾਲਾ ਜਿਹੜਾ ਤੇਰੀ ਲੰਬ ਉਹ ਕੱਢਣੀ ਆ।
ਕਹਿੰਦਾ ਇਹ ਅਮਰੀਕਾ ਚੋਂ ਆਇਆ, ਅਮਰੀਕੀਆ ਵਾ।
ਤੇ ਕਹਾ ਉਹ ਨਾ ਜੀ ਦਾੜ ਥੱਲੇ ਬਹੁਤ ਲਾਫਾ ਕੀਤੀ ਹੋਈ।
ਕਹਿੰਦਾ ਪਾਪਾ ਅਮਰੀਕੀਆ ਵਾ।
ਕਿਹਦਾ ਪਾਪਾ? ਪਾਪਾ ਕੀ ਆ? ਅਫਰੀਕੀ ਆ ਉੱਥੋਂ।
ਮਾਤਾ ਨੇ ਬਦਲਾ ਲਿਆ ਆਪਣਾ।
ਮਾਤਾ ਨੇ ਬਦਲਾ ਲਿਆ, ਮੰਮੀ ਨੂੰ ਤਵਾ ਲਾਤਾ ਸੀ ਪਹਿਲੀ ਵਾਰ ਇਹਨੇ। ਪ- ਪਾਂਡੇ ਦਾ ਪਾਪਾ ਅਫਰੀਕੀ ਆ। ਪਾਂਡੇ ਝੂਠਾ ਹੋ ਗਿਆ।
ਓਹੋ।
ਪਰ ਲਾ ਦੇ ਤੂੰ ਵੀ ਤਵਾ।
ਅੰਮ੍ਰਿਤਸਰ ਗਏ ਆ, ਅੰਮ੍ਰਿਤਸਰ ਗਏ ਆ।
ਕੀ?
ਅੰਮ੍ਰਿਤਸਰ ਗਈ।
ਬਸ ਕਰ।
ਹਾਂ, ਅੰਬਰ ਵਧੀਆ ਆ।
ਐ।
ਚੱਕ ਜੋ ਬੋਲੇ।
ਗੁਰਦਾਸਪੁਰੀਏ ਤੇ ਅੰਮ੍ਰਿਤਸਰੀਏ ਖਲਾਉਂਦੇ ਆ ਕੁਛ।
ਕਰ ਗੱਲ।
ਚੁਰਾਸੀ ਚ ਯਾਦ ਕਰਦੇ ਸੀ ਲੋਕ ਅੰਮ੍ਰਿਤਸਰੀਏ ਗੁਰਦਾਸਪੁਰੀਆਂ ਨੂੰ।
ਦੱਸ ਫਿਰ ਕੀ ਖਾਣਾ? ਮਟਰੀ ਖਾਣੀ?
ਹੋਈ ਆ,
ਮਟਰੀ।
ਹੈ।
ਚੁਰਾਸੀ ਵਾਲੀ ਗੱਲ ਹੋਈ ਆ।
ਹਾਂ।
ਹੋਈ ਵੀ।
ਐਮੀ, ਇੱਧਰ ਆ ਜਾ।
ਉਰੇ ਆ, ਆ ਜਾ।
ਉਹ ਦੇ ਤਾਂ ਲੈ ਤੂੰ ਚੰਗੀ ਤਰੀਕੇ ਨਾਲ।
ਦੇਖਿਆ ਹੀ ਹੈ, ਆ ਜਾ।
ਚੱਲ ਆ ਜਾ।
ਆ ਜਾ, ਆ ਜਾ। ਉਹਨੇ ਨਹੀਂ ਆਣਾ, ਇਹਦਾ ਕੋਈ ਰਹਿਣ ਦਾ।
ਓਹੋ, ਕੋਈ ਚੀਜ਼ੀ, ਕੋਈ ਲੇਸ, ਕੋਈ ਕੁਰਕੁਰੇ ਲੱਭ ਕੇ ਲਿਆ।
ਆਂਦਾ।
ਉਹ ਚ ਕਿ ਉਹ ਰਸ ਖਾਣੇ ਆ ਵੀਹਾਂ ਵਾਲੇ।
ਆ ਵੇਖ ਲੈ ਕੀ ਕਹੀ ਜਾਂਦਾ ਤੈਨੂੰ, ਥੱਪੜ ਮਾਰ ਇੱਕ ਰੱਖ।
ਪੰਜਾਬ ਵਾਲੇ ਖਾਂਦੇ ਆ।
ਉਹ ਤੁਹਾਡੀ ਭਲੀ ਹੋਏ।
ਤੇਰੇ
ਕਹਿ ਇੱਧਰ ਆ, ਇੱਧਰ ਆ ਪਾਂਡੂ ਜਿਹਾ, ਤੈਨੂੰ ਮੈਂ ਸੈੱਟ ਕਰਾਂ।
ਉਹਦਾ ਨੀ, ਪਾਣੀ ਤੇ ਪੀ ਲੈ ਕਿ ਰਸ ਡਬੋ ਖਾਣੇ ਵਿੱਚ।
ਬਾਬਾ ਚਾਂਪਾ ਖਾ ਲੈਂਦਾ ਬੜਾ ਚਾਂਪਾ।
ਲੈ,
ਨਹੀਂ, ਚਾਂਪ ਨਹੀਂ ਖਾਂਦਾ ਇਹ, ਖਾਧੀ ਨਹੀਂ ਕਦੇ ਇਹਨੇ।
ਫਿਰ ਕੀ ਖਾਂਦਾ?
ਇਹ ਪੀਜ਼ੇ ਦਾ ਬੜਾ ਸ਼ੌਕੀਨ ਹੈ।
ਮੁਰਗਾ ਖਾ ਲੈਂਦਾ।
ਬਾ ਪੀਜ਼ਾ ਮੰਗਾਨੇ ਫਿਰ।
ਪੀਜ਼ਾ ਖਾਂਦਾ, ਪੀਜ਼ਾ।
ਡਬਲ ਸਟੋਰੀ ਮੰਗਾ ਦੇ ਇਹਨੂੰ।
ਨਾ ਮੁਰਗਾ ਅਸੀਂ ਮਾਂ ਪੁੱਤ ਨਹੀਂ ਖਾਂਦੇ, ਇਹ ਖਾ ਲੈਂਦਾ ਪਾਪਾ ਦੇ ਨਾਲ ਖਾ ਲੈਂਦਾ, ਆਪਾਂ ਨਹੀਂ ਖਾਂਦੇ।
ਡਬਲ ਸਟੋਰੀ। ਵੀਡੀਓ ਹੈਗੀ ਮੇਰੇ ਕੋਲ ਪ੍ਰੂਫ, ਜਦੋਂ ਬਾਂਹ ਟੁੱਟੀ ਸੀ ਨਾਲ ਇਹਦੇ ਪੀਸ ਕਰਦੇ ਆ।
ਪੀਜ਼ਾ ਤੇ ਖਾ ਲੈਂਦੇ।
ਪੀਜ਼ੇ ਦੀ ਤਾਂ ਗੱਲ ਕਰਦੇ, ਹੋਰ ਕਾਹਦੀ ਗੱਲ ਕਰਦੇ?
ਮੀਟ ਦੀ ਉਹ ਤੇ ਕਰਦੇ।
ਨਹੀਂ ਤੇਰੇ ਲਾਗੇ ਆਇਆ ਨਾ, ਲਾਗੇ ਤੇਰੇ ਐ।
ਇੱਕ ਮਿੰਟ। ਪੀਜ਼ਾ ਮਿਰਚਾਂ ਕਿੰਨੀਆਂ ਪਾਤੀਆਂ
ਆ ਠੰਡਾ ਜੁਗਾ ਨੂੰ ਬੰਦ ਕਰ ਦੋ।
ਆ ਕਿਹੜਾ ਮੰਗਾ ਲਿਆ ਜੀ ਹੈ? ਆਇਆ ਕਿ ਨਹੀਂ ਲਾਗੇ ਤੇਰੇ?
ਮੰਮੀ? ਦੂਜਾ ਪਾਣੀ, ਦੂਜਾ ਹੁਣ।
ਖਾਣੀ ਏਦਾਂ।
ਔਖਾ ਪਾਂਡੇ ਦਾ।
ਆ ਜਾ ਮਾਰੀਏ, ਆ ਜਾ, ਆ ਜਾ, ਆ ਜਾ, ਆ ਜਾ, ਚੱਲ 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 ਚੱਲ, ਆ ਜਾ ਮਾਰੀਏ।
ਕੀ ਹੈ? ਸਾਇਲੈਂਟ ਤੇ ਲੱਗ ਗਿਆ, ਬੋਲ ਕੁਝ।
ਛੱਡ ਦੇ ਇੱਕ।
ਆ ਇੱਕ ਛੱਡ, ਇੱਥੇ ਰੱਖੇ ਦੇ। ਇਹ, ਇਹ, ਇਹ,
ਇਹ ਤਵੇ ਲਾਂਦਾ ਨਾ ਤਵੇ ਤੇ ਤੇ
ਤਵੇ ਲਾਉਂਦਾ ਏ, ਤਵੇ ਲਾਉਂਦਾ ਏ।
ਲਿਆ ਤ- ਤਵਾ ਚੱਕ ਕੇ ਲਿਆ ਇਹਦੇ ਲਾਵਾ।
ਮੈਨੂੰ ਲੱਗਾ ਪ੍ਰੀਤ ਨੇ ਖਰੇ ਮੇਰੀ ਚਾਹ ਪੀ ਲਈ।
ਇੱਥੇ ਮਾਰ ਦੇ ਢਿੱਡ ਤੇ, ਇੱਥੇ ਮਾਰ, ਇੱਥੇ ਮਾਰ।
ਉਹ ਢਿੱਡ ਚੋਂ ਮੁੱਕਾ ਨਿਕਲ ਜਾਂਦਾ, ਤੈਨੂੰ ਮੈਂ ਦੱਸਾਂ।
ਔਖਾ ਕੁਛ
ਫੇਰ ਅੰਮੀ ਆ ਬ੍ਰੈਡ ਵੀ ਖਾ ਲਾ।
ਕਿਹੜੀ?
ਆ ਦੇ।
ਐਵੇਂ ਬੇਇੱਜ਼ਤੀ ਕਰਦਾ ਨਾ ਤੇਰੀ।
ਚਾਹੇ ਕੁੱਤਾ
ਆ ਦੇਖਿਆ,
ਧਿਆਨ ਨਾਲ ਪਈ, ਲੀਵਰ ਚ ਨਾ ਚੱਲ ਜੇ।
ਔਖਾ ਭਾਂਡੇ ਤੇਰਾ ਬਹੁਤ ਔਖਾ।
ਜਦੋਂ ਇਹਦੇ ਨਿਆਣੇ ਹੋਏ ਤੇ ਬਿਠਾ ਕੇ ਆਓ ਇਸ ਤਰ੍ਹਾਂ ਬੋਲਣ।
ਉਹੀ ਤੇ ਗੱਲ ਆ।
ਆ ਲੈ
ਹੁਣ ਮੇਰਾ ਹੀ ਹੁਣ ਅੰਦਰ ਕੋਈ ਨਹੀਂ। ਉਹਨਾਂ ਨੇ ਵੀ ਐ ਤੜਕਦੀਆਂ ਭੜਕਦੀਆਂ ਗੱਲਾਂ ਕਰਨੀਆਂ, ਕਿਉਂ ਬਾਬਾ?
ਔਖਾ ਤੇਰਾ।
ਲੇਸ ਲਿਆ ਦੇ, ਉਹ ਪਏ।
ਉਹ ਉਹ ਵੀ ਕੌਣ ਉਹਦਾ ਹੀ ਆ ਜਿਹੜਾ ਤੜਕਦਾ ਭੜਕਦਾ।
ਜਾ ਲੈ ਗਿਆ।
ਉਹ ਫੇਰ ਸਾਇਲੈਂਟ ਤਾਂ ਲੱਗ ਗਿਆ ਕਿ ਉਹ ਬਾਬਾ ਕੋਈ ਦਿਓ।
ਸਾਇਲੈਂਟ ਤੇ ਨਹੀਂ ਹੈਗਾ ਉਹ, ਕਰ ਸਿੱਧੇ ਦਊ ਸਾਰਿਆਂ ਨੂੰ।
ਆ
ਅਜੇ ਤੇ ਨਿੱਕਾ ਆ ਵਿਚਾਰਾ।
ਨਿੱਕਾ ਨੀ ਆ ਉਹ, ਕੀ ਉਹਦਾ ਨਾਂ ਨੀ, ਉਹ ਰੌਲਾ ਪਾਵੇ ਤੇ ਆਵਾਜ਼ ਉੱਚੀ ਕਰ ਦਿੰਦਾ ਟੀਵੀ ਦੀ, ਕਹਿੰਦਾ ਹੁਣ ਮੰਮੀ ਠੀਕ ਆ, ਉਹ ਆਪੇ ਚੁੱਪ
ਹੈਂ,
ਛੋਟੇ ਹੁੰਦੇ ਚਾਬੀ ਤਾਂ ਨਹੀਂ
ਕਰ ਦੂਗੀ।
ਹੁਣ ਲੜੀ ਜਾਓ।
ਗਵਾਚ ਗਈ ਇਹਦੀ?
ਕਿਹੜੀ?
ਇਹਦੀ ਚਾਬੀ ਤਾਂ ਨਹੀਂ ਗਵਾਚ ਗਈ ਸੀ ਛੋਟੇ ਹੁੰਦੇ?
ਬੋਲੇ ਨਹੀਂ, ਇਹ ਨਹੀਂ ਖਾਣਾ ਉਹਨੇ ਓਦਾਂ।
ਤੂੰ ਕੀ ਲਿਆਂਦਾ ਵਾ ਤੂੰ?
ਅੰਕਲ ਚਿਪਸ ਆ ਹੋਰ ਆਂਟੀ।
ਥੱਪੜ ਖਾਣੇ ਤੈਨੂੰ ਮੈਂ ਕਿਹਾ ਸੀ ਕੁਰਕੁਰੇ
ਲੇਜ਼ ਦਾ ਨੀ ਸਮਝਦਾ ਤੈਨੂੰ।
ਕੁਰਕੁਰੇ ਦਾ ਖਾਂਦਾ ਹੀ ਨਹੀਂ।
ਲੇਜ਼
ਖਾਂਦਾ ਆ।
ਉਹ ਭਰਾਵਾ ਅੰਕਲ ਚਿਪਸ ਖਾਂਦਾ ਵਾ।
ਲੇਜ਼
ਆ ਪੈਣੇ ਮੇਰੇ ਰੱਖ ਕੇ। ਹਮੇਸ਼ਾ ਹੀ ਏਦਾਂ ਕਰਦਾ ਹੈ ਉਲਟੇ ਸਿੱਧੇ ਕੰਮ, ਕੋਈ ਚੱਜ ਦਾ ਕੰਮ ਨਹੀਂ ਇਹਦਾ। ਕਹਿ ਕਹਿ ਪਾਂਡੂ, ਕੋ ਚੱਜ ਦਾ ਕੰਮ ਕਰ ਲਿਆ ਕਰ।
ਵੇਖੀ ਇਹਨੂੰ ਘਰ ਜਾ ਕੇ
ਹਾਂ, ਇਹ ਖਾਊਗਾ।
ਦੇ ਦੇ।
ਨਾ ਇਹ ਚ ਬੇਸਨ ਲੱਗਾ ਵਾ, ਉਹ ਵੀ ਕੁਰਕੁਰੇ ਹੀ ਆ। ਔਖਾ ਤੁਹਾਡਾ।
ਇਹ ਕਰ ਲੈ ਜਾਣੇ।
ਲਿਮਕੇ ਨਾਲ ਡਬੋ ਡਬੋ ਖਾਈ।
ਕਿੰਨਾ?
ਲਿਮਕੇ ਨਾਲ ਡਬੋ ਡਬੋ ਕੇ ਇਹਨੂੰ। ਉਹ ਤੇਰੀ ਭਲੀ ਹੋਵੇ। ਕੀ ਹੋਇਆ? ਬੈਟਰੀ ਚਾਰਜ ਤੁਹਾਡੀ ਹੋਈ ਜਾਂਦੀ ਆ।
ਇਹ ਕੀ ਕਰਦਾ ਏ? ਕੀ ਹੋ ਗਿਆ ਇਹਨੂੰ? ਹਿੱਲ ਗਿਆ।
ਕੀ ਹੋਇਆ? ਏਸੀ ਬੰਦ ਕਰ ਦਈਏ? ਇੰਨਾ ਠੰਡਾ ਹੋ ਗਿਆ, ਬੋਲਦਾ ਹੀ।
ਠੰਡਾ ਤੇ ਹੋਇਆ ਵਾ, ਠੰਡਾ ਤੇ ਹੋਇਆ ਵਾ। ਆ ਵੇਖ ਲੈ, ਏਦਾਂ ਹੀ ਕਰਦੇ ਇੱਥੇ, ਏਦਾਂ ਹੀ ਹੱਸਦੇ ਰਹਿੰਦੇ ਰਾਤ ਨੂੰ ਇੱਕ ਵਜੇ ਤੱਕ।
ਲੱਤ ਬੜ ਚ
ਉਹ ਚਾਰਜ ਲਾ ਦੋ ਇਹਨੂੰ।
ਐਵੇਂ ਲੱਤ ਉੱਧਰ ਉੱਧਰ ਆ ਜਾਓ।
ਤੂੰ ਵੀ ਹੱਸੀ ਜਾ।
ਓ
ਓਹੋ।
ਕੱਲਾ ਹੀ ਹੱਸੀ ਆ।
ਔਖਾ ਇਹਦਾ।
ਇਹ ਪਜਾਉਂਦਾ ਪੀਜ਼ਾ ਹੱਸ ਹੱਸ ਕੇ ਥੱਲੇ ਕਰਦਾ ਹੈਗਾ ਵਾ।
ਹੋਰ ਡੇਢ ਕਿਲੋ ਦਾ ਪੀਜ਼ਾ ਖਾਦਾ।
होते हुए
और ये
ਕੋਠੇ ਕੱਟ ਕੱਟੇ
यात्री कृपया ध्यान दे।
ਹਾਂ,
ਬਾਬਾ ਜੀ, ਵਾਈਡ ਉਦੋਂ ਯੂਜ਼ ਕਰਿਆ ਕਰੋ ਜੋ ਪ੍ਰੋਪਰ ਲਾਈਟ ਹੋਵੇ।
ਕੀ ਸਿਖਾਉਣਾ?
ਉਧਰ ਪਈ ਤੇ ਦਿਖਾਉਂ ਕਿਆ
ਚੈੱਕ ਕਰੋ ਲਾ।
ਕੱਚ ਵੀ ਚੈੱਕ ਕਰਾ,
ਚੁੱਪ ਚੈੱਕ।
ਇੱਕ ਮਿੰਟ ਬਾਥਰੂਮ ਚ ਚੱਲ ਤਾਂ ਲਫੰਡਰ।
ਕੱਚ ਵੀ ਚੈੱਕ।
ਕੀ ਕਹਿ ਰਹੇ ਵੀ
ਮੈਂ ਕਹਿ ਰਿਹਾ ਹੁਣ ਕਿੰਨੇ ਵੱਜ ਗਏ ਆ? ਇੱਕ ਮਿੰਟ।
ਆ ਮਾੜਾ ਜਿਹਾ ਗੌਰ
ਟਾਈਮ?
ਅੱਠ ਵੱਜ ਕੇ ਵੀਹ ਮਿੰਟ ਹੋ ਗਏ ਆ।
ਫਰਮਾਇਓ ਇੱਧਰ। ਆ ਦੋ ਦੋ ਪੀਜੇ ਖਾ ਲਏ ਆ ਤੇ ਹਲੇ ਕਹਿੰਦਾ ਇੱਕ ਦੋ ਪੀਜੇ ਹੋਰ ਆ ਰਹੇ ਆ, ਉਹ ਚ ਵੀ ਦੋ ਦੋ ਸਲਾਈਸਾਂ ਖਾ ਕੇ ਤੇ
ਉਹ ਪੀਜ਼ੇ ਖਾ ਕੇ ਲਾਸਟ ਫਿਰ ਉਹ ਤੋਂ ਫਾਸਟਿੰਗ ਸ਼ੁਰੂ, ਪੂਰੀ ਰਾਤ ਫਾਸਟਿੰਗ, ਉਹ ਤੋਂ ਅਗਲੇ ਦਿਨ ਸਾਰਾ ਦਿਨ ਫਾਸਟਿੰਗ, ਫਿਰ ਪੂਰੀ ਰਾਤ ਫਾਸਟਿੰਗ ਤੇ ਫਿਰ ਰੋਟੀ ਖਾਵਾਂਗੇ ਪਰਸੋਂ ਨੂੰ ਸਵੇਰੇ।
ਇਹ ਵਲੌਗ 'ਚ ਆਪਾਂ ਦੁਬਾਰਾ ਵੀ ਦੇਖਣਾ ਆ ਵੀ ਇਹ ਕਿੰਨੀ ਵਾਰੀ ਖਾਂਦਾ ਆ ਤੇ ਕੀ ਹਿਸਾਬ ਕਿਤਾਬ ਆ।
ਚੱਲ ਜਾ, ਬੰਦਾ ਆ ਗਿਆ ਬਾਹਰ।
ਆਪਣੇ ਚੈਲੰਜ ਪੱਕਾ ਚੈਲੰਜ ਹੈ ਤੁਹਾਡਾ ਹੈ?
ਪੱਕਾ ਹੀ ਸੌ ਟਕਾ। ਪੀਜ਼ਾ ਖਾ ਲਈਏ ਪਹਿਲੇ, ਬਾਹਰ ਆ ਗਿਆ। ਚਲੋ ਪੰਡੇ ਜੀ, ਲਿਆਓ।
ਹੈ ਮੰਮੀ, ਤੁਹਾਡੇ ਹਿਸਾਬ ਨਾਲ ਪੱਕਾ ਡਾਈਟ ਤੇ ਰਹੂ ਕਿ ਨਹੀਂ?
ਅੱਧੀ ਬੋਰੀ ਦਾ ਮੈ- ਮੈਦਾ ਖਾ ਗਿਆ ਤੇ ਹਲੇ ਵੀ ਡਾਈਟ।
ਪੰਡੇ ਜੀ, ਆਹ ਲੈ ਫੋਨ ਆ ਗਿਆ।
ਉਹ ਖਾ ਨਾ ਬੰਦੇ ਘਰੇ ਆ ਗਾਲ।
ਪਲੇਟ ਲੈ ਗਿਆ।
ਆ ਲੈ ਚੱਕ, ਹੋਰ ਆ ਗਿਆ ਜੀ। ਕਿਹੜਾ ਆ ਲਾਲੀ? ਖੋਲ ਛੇਤੀ।
ਇਹ ਪਨੀਰ ਵਾਲਾ
ਆ ਦੇਖ ਲਓ ਜੀ, ਕਹਿੰਦੇ ਡਾਈਟ ਕਰਨੀ ਹੈ।
ਪਲੇਟ ਲਿਆ।
ਆ ਡਾਈਟ ਕਰਨੀ ਇਹਨਾਂ ਨੇ। ਇਹ ਆ ਲੋ ਡਾਈਟ ਪੀਜ਼ਾ, ਇਹਨੂੰ ਡਾਈਟ ਪੀਜ਼ਾ ਕਹਿੰਦੇ ਆ ਹੈ।
ਜਾਂ ਜਾਂ ਡਾਈਟ ਪੀਜ਼ਾ ਆ ਮਾਤਾ ਜੀ ਨੂੰ ਦਿਓ। ਬਾਬਾ ਜੀ ਰੱਖਿਓ ਉੱਧਰ।
ਲਓ ਮੰਮੀ,
ਚਿੱਲੀ ਫਲੇਕਸ ਵੀ ਦੇ ਦਿਓ।
ਲਓ ਜੀ ਮੰਮੀ।
ਇਹ ਤੁਸੀਂ ਖਾਓ, ਪਲੇਟ ਦੋ ਆਂਟੀ ਨੂੰ।
ਨੀ ਤੇਰੀ ਮੂੰਗੀ ਮਸਰੀ ਨੇ ਟੱਬਰ ਦੀ ਸਿਹਤ ਡਾਊ। ਆ ਦੇ ਆ ਡਾਈਟ ਮਹਿਕਮਾ
ਉਹ ਤੜਕੇ ਵਾਲਾ ਖਾਈ ਜਾਂਦਾ ਪੀਜ਼ਾ।
ਹੈ।
ਮੈਂ ਨਾ ਥੋੜਾ ਹੀ ਖਾਣੇ, ਮੈਨੂੰ ਜ਼ਿਆਦਾ ਨਹੀਂ ਖਾਂਦੀ।
ਮਾਨੇ
ਕਹਿੰਦਾ ਸੀਟ ਬੈਲਟ ਲਾ ਦੇ, ਲੈ ਲੈ ਇੱਥੇ ਮਰਸੀਡੀਜ਼ ਦੀ ਫੀਲਿੰਗ ਕੋਈ ਨਹੀਂ।
ਕਿਹਦੀ ਫੀਲਿੰਗ?
ਮਰਸੀਡੀਜ਼ ਦੀ।
ਓ ਕਿਆ ਫੋਟੋ ਠੰਡ ਨਾ ਆ ਵਾਲਾ ਹੱਸੀ ਜਾਂਦਾ, ਗੱਲਾਂ ਹੀ ਕਰੀ ਜਾਂਦਾ।
ਸੋਨੂ ਸੀਤੋ ਵਾਲਾ ਬੈਠਾ ਮੈਂ ਕਰਕੇ। ਘਬਰਾਹਟ ਤਾਂ ਨਹੀਂ ਹੁੰਦੀ ਤੈਨੂੰ?
ਕਿੱਦਾਂ ਘਬਰਾਹਟ?
ਧੱਕਦਾ ਉਹਨੂੰ।
ਕਿਆ ਦੇਖਿਆ? ਦਿਖਾ ਦੇ, ਕਿਆ ਦੇਖਿਆ?
ਜ਼ਬਰਦਸਤੀ ਡੱਬੇ 'ਚ ਪਾਇਆ ਹੁੰਦਾ।
ਆ ਦੇਖਿਆ? ਕਿਆ ਦੇਖਿਆ? ਆ ਦੇਖਿਆ?
ਓਕਾ
ਥੱਪੜ ਦੇਖਿਆ? ਥੱਪੜ, ਇਹ ਥੱਪੜ ਆ, ਚਾਟਾ ਕਹਿੰਦੇ ਇਹਨੂੰ, ਹਨਾ?
ਹੈਲੋ ਹੈਲੋ ਹੈਲੋ।
ਹਾਂ, ਇੰਨੀ ਇੱਜ਼ਤ ਪ੍ਰੀਤ ਆਪਣੀ ਵੀ ਨਹੀਂ ਹੋਈ ਕਦੇ। ਹੋਈ ਆ ਇੰਨੀ ਇੱਜ਼ਤ ਨਹੀਂ ਤੁਹਾਡੀ ਹੋਈ ਪ੍ਰੀਤ ਕਦੇ।
ਕਰਦੇ ਵੀ ਨਹੀਂ।
ਉਹ ਕੀ ਨਾ ਐਮੀ, ਇੰਨੀ ਨਹੀਂ ਇੱਜ਼ਤ ਹੋਈ ਤੁਹਾਡੀ ਕਦੇ।
ਹਾਂ,
ਲੈ ਰਿਹਾ ਨਜ਼ਾਰੇ,
ਚੱਕ
ਮਰੀਜ਼ ਨਹੀਂ ਹੁੰਦਾ ਜਿੱਦਾਂ।
ਘਰ ਵੀ ਕਹਿ ਘਰ ਵੀ ਕਹਿੰਦੇ ਨਾ ਮੈਨੂੰ ਨਵਾਂ ਕੰਬਲ ਦੇ।
ਗਲੂਕੋਜ਼ ਚੜਿਆ, ਗਲੂਕੋਜ਼ ਲੱਗਾ ਇਹਨੂੰ।
ਚੱਲ ਇਹ ਤੈਨੂੰ ਚੜ੍ਹਦੇ, ਤੈਨੂੰ ਚੜ੍ਹਦੇ ਆ ਕੇ
ਤੇਰਾ ਮੂੰਹ ਤੇਰਾ।
ਉਹ ਉੱਠ ਕੇ ਖੜਾ ਹੋ ਗਿਆ।
ਏ
ਆ।
ਬੀਬੀ ਕਹਿੰਦੀ ਤੈਨੂੰ ਚੜ੍ਹਦੇ ਗਲੂਕੋਜ਼।
ਬੰਦੇ ਨੂੰ ਇੰਨਾ ਡਰ ਆ ਵੀ ਮੇਰੀ ਸਟੋਰੀ ਨਾ ਡਿਲੀਟ ਹੋ ਜਾਏ ਕਿਤੇ, ਕਿ ਨਹੀਂ?
ਸਹੀ ਗੱਲ ਹੈ।
ਫੋਲੋਵਰ ਜ਼ਿਆਦਾ ਕਿ ਮੈਂ ਜ਼ਿਆਦਾ?
ਸਾਰੇ ਹੀ ਸਾਰੇ ਜ਼ਰੂਰੀ, ਸਾਰੇ ਹੀ।
ਨਹੀਂ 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 ਨਹੀਂ, ਚੱਲ ਆ ਜਾ ਫੇ ਐਮੀ, ਚੱਲੀਏ।
ਬਾਬਾ ਹੀ ਜ਼ਿਆਦਾ ਜ਼ਰੂਰੀ। ਕੀ ਕਰਨਾ ਹੁਣ?
ਉਹ ਹਾਂ, ਇਹਦਾ ਤਾਂ ਪਤਾ ਹੀ ਆ ਤੁਹਾਨੂੰ।
ਹੈ?
ਉਹ ਕਬੱਡੀ ਕਬੱਡੀ।
ਉਹ ਮੈਨੂੰ ਲੇਸ ਦਾ ਚੇਤਾ ਪਾ।
ਲੇਸ ਖਾਣੇ ਆ? ਲੇਸ ਖਾ ਕੇ ਕੀ ਕਰਨੇ ਨੂੰ?
ਉਹ ਲੈ ਕੇ ਜਾਣੇ ਆ ਪਾਪਾ।
ਗਵਾਂਡੀਆਂ ਨੇ ਖਵਾਉਣੇ।
ਵੇਲਾ ਨੂੰ ਚੇਤਾ ਨਹੀਂ ਆ ਭੁੱਲਾ ਲਫਾਫਿਆਂ ਦਾ।
ਆਪ ਨਹੀਂ ਭੁੱਲਦੇ ਆਪਾਂ।
ਉਹ ਚਾ ਅੰਕਲ ਚਿਪਸ ਆਂਟੀ ਨੂੰ ਖਵਾਉਣੇ ਤੂੰ ਪੱਕੀ ਗੱਲ ਆ।
ਚੱਲ ਚੱਲ ਫੇਰ ਪਹਿਲਾਂ ਫੇਰ ਚੱਲ ਫੇਰ ਬੀਬੀ ਨੂੰ ਮਿਲ ਲੈ, ਫੇਰ ਸਤਿ ਸ੍ਰੀ ਅਕਾਲ ਕਰਦੇ।
ਬਾਏ ਬਾਏ ਕਰ ਦੋ, ਬਾਏ ਬਾਏ ਕਰ ਦੋ ਫਿਰ। ਓਏ ਬਾਏ।
ਜੇ ਤੇਰਾ ਮੈਨੂੰ ਮਿਲਦਾ ਨਾ ਤੇਰਾ ਮਿਲਣਾ ਕੁੱਟ ਕੇ।
ਚੱਲ।
ਉਹ ਜ਼ਿਆਦਾ ਨਾ ਘੁੱਟਿਓ।
ਕਹਿੰਦਾ ਕਹਿੰਦਾ ਇੱਕ ਦਿਨ ਕਹਿੰਦਾ ਹੈ, ਕਹਿੰਦਾ ਕੁੜੀ ਲਿਆਈਏ ਆਪਾਂ ਚੈੱਕ ਕਰੀਏ।
ਕਰੰਟ ਲੱਗਦਾ, ਕਰੰਟ ਲੱਗਦਾ।
ਮੈਂ ਕਿਹਾ ਫਿੱਟੇ ਮੂੰਹ, ਤੂੰ ਡਾਕਟਰ ਆ। ਕਹਿੰਦਾ ਕੁੜੀ ਲਿਆਈਏ ਚੈੱਕ ਕਰੀਏ। ਮੰਮੀ ਨੂੰ ਕਹਿੰਦਾ ਹੀ ਆ ਨਾ, ਮੰਮੀ ਕੀ ਕਹਿੰਦਾ ਸੀ?
ਕਹਿੰਦਾ ਕੁੜੀ ਲਈਏ ਚੱਕਰ ਕੇ।
ਨਾਲ ਕਰਦਾ ਨਾਲ ਮੈਂ ਕਿਹਾ, ਕਹਿੰਦਾ ਕਹਿੰਦਾ ਕਿ ਆਪਾਂ ਕੁੜੀ ਲਿਆਈਏ ਚੈੱਕ ਕਰੀਏ ਕਰਦਾ। ਮੈਂ ਕਿਹਾ ਇਹ ਸਾਲਿਆ ਕਿਹੜਾ ਚੈੱਕ ਹੋਇਆ?
ਇਹ ਕਿਹੜਾ ਡਾਕਟਰ ਵੀ ਨਹੀਂ ਏਦਾਂ ਚੈੱਕ ਕਰਦਾ।
ਓਏ ਚੱਲ ਫੇ, ਚੱਲ ਫੇ ਪ੍ਰੀਤ ਨੂੰ ਮਿਲ ਲਾ ਫੇ। ਸਤਿ ਸ੍ਰੀ ਅਕਾਲ ਨਹੀਂ ਕਰਨੀ ਹੈ?
ਓਹੋ।
ਓਹੋ, ਪਾਂਡੇ ਨੂੰ
ਚੱਲ ਬੁੱਕੀ ਦੇ ਨੂੰ ਪਾਂਡੇ ਨੂੰ,
ਚੱਲ ਆ,
ਪੁੱਛੀ ਦੇ ਦੇ।
ਪਾਂਡੇ ਨੂੰ ਪੁੱਛੀ ਦੇ,
ਪਾਂਡੇ ਨੂੰ ਪੁੱਛੀ ਦੇ ਦੇ।
ਚਲਾ ਬੁੱਚੀ ਕਰੀਏ।
ਆ ਕਰਦੇ ਇੱਥੇ,
ਆਇਆ ਲਿਪ ਟੂ ਲਿਪ ਹੋਈਏ।
ਪਾਂਡੇ ਨੂੰ ਪੁੱਛੀ ਦੇ।
ਇੱਥੇ ਕਰਦੇ, ਇੱਥੇ ਇੱਥੇ ਪੁੱਛੀ ਕਰਦੇ।
ਆਇਆ ਪਿਆਰ ਵਧਾਈਏ।
ਕਰ ਦੇ।
ਕਿੰਨਾ ਗੋਰਾ ਮੁੰਡਾ ਓਏ, ਕਿੰਨਾ ਗੋਰਾ ਮੁੰਡਾ,
ਆਇਆ ਮੈਂ ਰੋਜ਼ ਨਹਾਉਣਾ, ਰੰਗ ਹੀ ਕਾਲਾ ਮੇਰਾ।
ਕਿੰਨਾ ਗੋਰਾ ਆ।
ਮੈਂ ਕਿਹਾ ਮੇਰਾ ਰੰਗ ਹੀ ਕਾਲਾ, ਮੈਂ ਰੋਜ਼ ਨਹਾਉਣਾ ਵਾ।
ਓਏ ਪੁੱਛ ਕਰ ਲੈ ਇੱਥੇ, ਇੱਥੇ ਕਰ ਲੈ।
ਕਰ ਦੇ।
ਉਹ ਕੀ ਕਰ ਲੈ, ਕਿਤੇ ਨਹੀਂ ਕਾਲਾ ਹੁੰਦਾ।
ਕਿਤੇ ਨਹੀਂ ਕਾਲਾ ਹੁੰਦਾ ਤੂੰ।
ਓਏ ਕਾਲਾ ਯਾਰ, ਏਦਾਂ ਨਾ ਕਰਿਆ ਕਰ।
ਇਹ ਗਾਣੇ ਵੀ ਹੈਗੇ ਆ ਪੰਜਾਬੀ।
ਚੱਲ ਠੀਕ ਹੈ ਫੇ, ਸਤਿ ਸ੍ਰੀ ਅਕਾਲ ਕਰ ਦੇ।
ਇਹ ਕਾਲਾ ਵਾ? ਨਹੀਂ, ਇਹ ਕਾਲਾ ਵਾ,
ਸੋਹਣਾ ਵਾ।
ਸੋਹਣਾ ਆ, ਗੋਰਾ ਆ, ਗੋਰਾ
ਪਾਂਡਾ ਆਪਣੇ ਆਪ ਨੂੰ ਸੋਹਣਾ ਕਹੀ ਜਾਂਦਾ।
ਗੋਰਾ ਆ, ਗੋਰਾ ਵਾ,
ਚੱਲ ਕਿਤੇ ਪਾਂਡੇ ਦਾ ਪਾਂਡੇ ਦਾ
ਮੈਂ ਕੱਢ ਲਈ ਮੈਂ ਕਿਹਾ।
ਗੋਰਾ ਵਾ।
ਉਹਦਾ ਆਪਾਂ ਗਾਣਾ ਗਾ ਲੈ ਨਾ।
ਚੱਲ ਫੇ, ਚੱਲ ਠੀਕ ਹੈ, ਓਕੇ, ਸਤਿ ਸ੍ਰੀ ਅਕਾਲ ਕਰ ਦੇ।
ਚਲੋ ਫਿਰ।
ਹਾਂ ਠੀਕ ਆ, ਠੀਕ ਆ।
ਉਹ
ਕੈਮਰੇ 'ਚ, ਕੈਮਰੇ 'ਚ ਕਿੱਥੇ ਬਾਏ ਕਰੀ?
ਤੂੰ ਤਾਂ ਦਿਖਣਾ ਹੀ ਨਹੀਂ।
ਨਾ ਪਤਾ ਲੱਗਦਾ ਉਹ ਗੱਡੀ ਖੜੀ ਕੇ ਮੋਟਰਸਾਈਕਲ।
ਚੱਲ ਫੇ, ਚੱਲ ਚੱਲ ਬਾਹਰ ਹੋ, ਬਾਹਰ ਗਰਮੀ ਆ। ਹੈਂ? ਮਜ਼ਾ ਕਿਸ ਚੀਜ਼ ਦਾ ਆ ਗਿਆ
ਜੀ।
ਆ ਦੇ, ਆ ਦੇ, ਆਈ ਨਹੀਂ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਉਹ ਇਹ ਤੋਂ ਡਰੀ ਜਾਂਦਾ, ਉਹ ਇਹ ਤੋਂ ਡਰੀ ਜਾਂਦੀ।
ਆ ਜਾ, ਮਨਾ ਲਈਏ।
ਭਜਾਤਾ
ਚੱਲ ਨਹੀਂ ਕੁਛ ਕਹਿੰਦੇ। ਚੱਲ ਚੱਲ ਚੱਲ, ਉਹ ਦੇ ਉਹ ਕਿੰਨੇ ਆ
ਆ ਆ ਆ ਦੇ, ਆ ਦੇ, ਆ ਦੇ, ਆ ਜਾ, ਆ ਜਾ, ਆ ਜਾ।
ਬਹੁਤ ਆ।
ਨਾ ਰਾਤ।
ਇਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਆ।
ਆਹੋ ਆਹੋ, ਤੇ ਉਹਨਾਂ ਦੀ ਮੇਰੀ ਗੱਲ।
ਉਹ ਉਹ ਕੌਣ ਆ? ਉਹ ਕੌਣ ਆ ਉਹ?
ਉਹ ਇਹੀ ਹੈ ਜਿਹਦੀ ਕੁੱਤੇ ਖਾਣੀ ਕਰਾਈ ਉਦਣ।
ਆ ਤਾਂ ਪਤਾ ਹੀ ਆ ਤੁਹਾਨੂੰ ਬਾਦਲ। ਤੇ ਆ ਲੈ ਸਾਬੀ ਭਾ
ਮੁੰਡਾ ਖੁਸ਼। ਇੱਧਰ ਹੀ ਬੰਦੇ ਖੁਸ਼ ਹੀ ਆ ਯਾਰ।
ਆ ਆ ਜਾ, ਆ ਜਾ।
ਹਾਂਜੀ। ਸਾਲੀ ਇੱਥੇ ਲੱਗੀ ਆ।
ਆ ਸ਼ਖਸ਼ਿੰਦਰ, ਸ਼ਖਸ਼ਿੰਦਰ ਸ਼ਿੰਦਾ
ਹੈ ਇੱਧਰ ਮੇਰੀ ਸਾਲੀ ਇੱਥੇ ਲੱਗੀ ਆ ਵਾਲੇ ਦਫ਼ਤਰ।
ਸਾਰਿਆਂ ਨੂੰ ਦੱਸੀ ਇਹਨਾਂ
ਫਿਰ ਕੀ ਆ ਭਾਈ, ਸਾਲੀ ਆ ਆਪਣੀ।
ਹੈਂ ਲੈ।
ਵਿਆਹ ਪਤਾ ਹਾਂਜੀ, ਹੋਰ ਕੀ ਹਾਲ ਚਾਲ ਆ?
ਆ ਸੁਖਸ਼ਿੰਦਰ ਸ਼ਿੰਦੇ ਨੇ ਪੱਗ ਬੰਨੀ ਹੈ, ਚੈੱਕ ਕਰੋ ਮਾੜਾ।
ਮਾੜਾ ਬਿੰਦ ਰੱਖਿਆ, ਮਾੜਾ ਬਿੰਦ ਰੱਖਿਆ, ਬਿੰਦ ਰੱਖੀਏ ਦੀ ਸਾਲੀ,
ਮਾੜਾ ਬੰਦਾ ਰੱਖਿਆ।
ਨਹੀਂ, ਇੱਧਰ ਉਹਦਾ ਤੇ ਉਹਦਾ ਉਹਦਾ ਤੇ ਤੁਹਾਨੂੰ ਪਤਾ।
ਬਿੰਦ ਰੱਖੀਏ ਦੀ ਸਾਲੀ ਇੱਥੇ ਲੱਗੀ ਆ। Local local.
Local ਲੋਕਲ ਦਲ।
local ਦਲ। ਆ।
ਹਾਂਜੀ, ਇੱਥੇ ਵਲੌਗ ਦੀ ਐਂਡਿੰਗ ਹੈ ਜੀ। ਤੁਸੀਂ ਸਾਰਿਆਂ ਨੇ ਵਲੌਗ ਸਾਰਾ ਜ਼ਰੂਰ ਦੇਖਿਆ ਹੋਣਾ ਵਾ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ।